ਕੰਪਲੇਂਟ ਅੱਜ ਨਹੀਂ ਲੈ ਕੇ ਆਇਆ ਬੇਟਾ ਕੰਪਲੀਟ 8 ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫਾਲੋਅ ਅਪ ਲੈਣ ਦੀ ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ ਤੁਸੀਂ ਦੇਖ ਲਓ 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ ਸਾਰੀ ਇਨਕੁਆਰੀ ਹੋਗੀ ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ ਪ੍ਰਾਈਵੇਟ ਐਕਸਪਰਟ ਹਾਇਰ ਕਰਕੇ ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਤਾ ਚਲੋ ਕੰਪਲੀਟ ਗੱਲ ਤਾਂ ਮੰਨ ਜੋ ਕਿ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ-ਵੱਡੀਆਂ ਇਲੈਕਸ਼ਨ ਵੜਾ ਹੋ ਕੇ ਟਾਰਾ ਮਾਰਦੇ ਫਿਰਦੇ ਆ ਬਾਹਰ ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ ਉਹ ਵੀਰੋ ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਜਾਂਦੇ ਨੇ ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ ਉਹ ਤਾਂ ਤੁਸੀਂ ਜੇਲ੍ਹਾਂ ਦੇ ਵਿੱਚ ਲਈ ਬੈਠੇ ਹੋ ਉਹਨਾਂ ਦੀ ਸ਼ਹਿ ਦੇ ਉੱਤੇ ਵੀਰੋ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਸੱਫਰ ਤੇ ਬੈਠਣ ਨੂੰ ਤਿਆਰ ਹੋਏ ਆ ਅਸੀਂ ਅੱਜ ਸਮਾਨ ਸਾਹਿਬ ਪੁਲਿਸ ਤੋਂ ਬਿਨਾ ਪੈਸੇ ਤੋਂ ਕੰਮ ਨਹੀਂ ਕਰਦੀ ਗਰੰਟੀ ਲਿਖ ਕੇ ਲੈ ਲਓ ਸਾਡੇ ਕੋਲੇ ਦੇਣ ਨੂੰ ਹੈ ਨਹੀਂ ਸਾਡਾ ਕਮਾਈ ਵਾਲਾ ਮਾਰਤਾ ਅਸੀਂ ਕਿੱਥੋਂ ਦੇਈਏ ਇਹਨਾਂ ਨੂੰ ਪੈਸੇ ਅਗਰ ਕੰਪਲੇਂਟ ਕੀ ਸੀਗੀ ਕੰਪਲੇਂਟ ਕੀ ਹੈ ਬਾਈ ਜੀ ਮੈਂ ਦੋ ਕੰਪਨੀਆਂ ਦੇ ਮਾਲਕਾਂ ਮੀਆਂ ਬੀਬੀ ਅਸੀਂ ਪੁੱਤ ਜਿਹੜੇ ਜੁਆਕ ਦੀਆਂ ਕੰਪਨੀਆਂ ਸੀ ਸਾਨੂੰ 2 ਸਾਲ ਤੋਂ ਹੋ ਗਏ 2.5 ਸਾਲ ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ ਉਹਦਾ ਜਿਹੜਾ 4 ਪੈਸੇ ਜੁਆਕ ਦੇ ਤਿਲ ਫੁੱਲ ਬਣਦਾ ਸੀ ਨਹੀਂ ਦੇ ਰਹੇ ਉਹ ਸਾਨੂੰ ਪਰੰਤੂ ਪੁਲਿਸ ਨੂੰ ਕਿਹਾ ਯਾਰ ਇੱਕ ਕਿਸੇ ਦੇ 10000 ਦੀ ਕੰਪਲੇਟ ਹੋਵੇ ਪੁਲਿਸ 420 ਦਾ ਪਰਚਾ ਦੇ ਦਿੰਦੀ ਆ ਸਾਡੀ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਦ ਦੇ ਵਿੱਚ ਡਿੱਗੀ ਪਈ ਹੈ ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਫਾਫਾ ਆਇਆ ਪੈਨੂੰ ਐਸਐਸਪੀ ਸਾਹਿਬ ਦੇ ਟੇਬਲ ਤੇ ਆਇਆ ਮੇਰਾ ਸਾਰੀ ਡਾ ਕੇ ਦੇਖ ਲੈਣੇ ਮੇਰਾ ਲਫਾਫਾ ਪਰੇ ਸਿੱਟ ਦਿੰਦੇ ਨੇ ਮੈਂ ਪੌੜੀਆਂ ਚੜ੍ਹ ਚੜ੍ਹ ਕੇ ਨਾ ਬਜਾ ਉਹ 12 ਗੋਲੀਆਂ ਖਾ ਕੇ ਚੱਲਦਾ ਤੜਕੇ ਘਰ ਹਮ ਬਿਰਦ ਬੋਲਦੇ ਦਾ ਵੀ ਦਮ ਫੁੱਲ ਜਾਂਦਾ ਹੈ ਯਾਰ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਬਿਹਾਰ ਸਾਡੀ ਕੰਪਲੇਂਟ ਗਲਤ ਹੈ ਸਾਨੂੰ ਕਹਿ ਦਿਓ ਕਿ ਗਲਤ ਹੈ ਕਿ ਲੈ ਜਾਓ ਮੁੜ ਕੇ ਨਹੀਂ ਕਿ ਐਫ ਆਈ ਆਰ ਕਰਨ ਦੇ ਮੁਕਾਬਲ ਨਹੀਂ ਹੈਗੀ ਹਾਂ ਤਾਂ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ ਤੇ ਕੀ ਹੈਗਾ ਸਾਰਾ ਮਸਲਾ ਉਹਦੇ ਚ ਬੰਟੀ ਬੈਂਸ ਹੈ ਮੇਰਾ ਮੈਨੇਜਰ ਸੀ ਉਹ ਇਹਨਾਂ ਨੇ ਬਾਹਰ ਕੱਢਤਾ ਮੈਂ ਕੱਢ ਦੋ ਕੋਈ ਗੱਲ ਨਹੀਂ ਬਾਕੀ ਦੋ ਤੇ ਤਾਂ ਦੇ ਦਿਓ ਸ਼ਬੀਰ ਮੋਮਿਨ ਹੈ ਗੁਰਪ੍ਰੀਤ ਹੈ ਜਿਹਨਾਂ ਦੀ ਬੰਡ ਡਿਜੀਟਲ ਕੰਪਨੀ ਹੈ ਉਹਨਾਂ ਦੇ ਖਿਲਾਫ ਵੀ ਨਹੀਂ ਕਾਰਵਾਈ ਕਰਦੇ ਮੈਂ ਕਿਹਾ ਜੇ ਜਿਹੜਾ ਤੁਹਾਡਾ ਚਿਹਤਾ ਕੱਢ ਦਿਓ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਪਰ ਜੇ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਹੋ ਉਹਦੇ ਖਿਲਾਫ ਤਾਂ ਐਫ ਆਈ ਆਰ ਦੇ ਦਿਓ ਕੀ ਲੱਗਦਾ ਤੁਹਾਡੀ ਐਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ ਕੰਮ ਕੀਤਾ ਬਾਈ ਸਾਨੂੰ ਖਤਮ ਕਰਨਾ ਚਾਹੁੰਦੇ ਆ ਜਿਵੇਂ ਮੇਰੇ ਬੱਚੇ ਨੂੰ ਮਰਵਾਤਾ ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁੱਟੇ ਤੱਕ ਦੇਤੀਆਂ ਦੋਸ਼ੀਆਂ ਨਹੀਂ ਆ ਸਾਨੂੰ ਪਹਿਲਾਂ ਤਿੰਨ ਐਸਐਸਟੀ ਬਦਲ ਗਏ ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ ਆਹ ਫੈਲਤਿਆੜਾ ਜਦੋਂ ਅਸੀਂ ਕਿਸੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਕਰਨ ਜਾਂਦੇ ਆ ਉਦੋਂ ਸਾਡੇ ਨੂੰ ਉਹ ਫੈਲ ਦਿਖਾ ਦਿੰਦੇ ਆ ਉਹਨਾਂ ਦੇ ਖੱਟੇ-ਖੱਟੇ ਫੀਤੇ ਜੇ ਪਾਏ ਹੋਏ ਨੇ ਉਹ ਸਾਡੇ ਅੱਗੇ ਰੱਖ ਦਿੰਦੇ ਆ ਉਦੋਂ ਬਾਅਦ ਫੇਰ ਕੋਈ ਕੰਮ ਨਹੀਂ ਕਰਦਾ ਹੁਣ ਮੈਂ ਉਹ ਮੈਂ ਏਡੀ ਜੀ ਦੇ ਰਾਏ ਸਾਹਿਬ ਕੋਲੋਂ ਚੱਲਿਆ ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਂਟ ਦਾ ਫਾਲੋਅ ਅਪ ਲਵਾਂ ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ ਮੇਰਾ ਮੈਸੇਜ ਦੇਖ ਵੀ ਲੈਂਦੇ ਚੁੱਪ ਮੈਂ ਇਹਨੂੰ ਐ ਇੱਕ ਤੁਹਾਡੇ ਪ੍ਰੈਸ ਦੇ ਮਾਧਮ ਨਾਲ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰ ਮੈਂ ਤੁਹਾਡੇ ਤੋਂ ਮੰਗਦਾ ਕਿ ਆ ਮੈਂ ਤੁਹਾਨੂੰ ਟੈਕਸ ਦਿੰਨਾ ਜੇ ਮੇਰੇ ਪੁੱਤ ਦੀ 2 ਦੋ ਰੁਪਏ ਕਮਾਉਣਾ ਕਿਤੋਂ ਤੁਸੀਂ ਮੇਰੇ ਨਾਲ ਬੁਰਾ ਹਾਲ ਚੋ ਕਰਦੇ ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਕਾਰਨ ਕਰਕੇ ਸਾਰੇ ਸਬੂਤ ਦੇਤੇ ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਹ ਹਸਾਬ ਕਿਤਾ ਬਣਦਾ ਤੁਸੀਂ ਇਹਨਾਂ ਨੂੰ ਦੇ ਦਿਓ ਤੇ ਪੋਸਟ ਕਰਦੇ ਕਿਉਂ ਨਹੀਂ ਕਰਦੇ ਭਾਈ ਅਗਰ ਕਿੰਨੇ ਤਹੋਂਗੇ ਬੇਟਾ ਕਰੋੜ ਦਾ ਮਾਮਲਾ ਜੀ ਸਾਰਾ ਹੈ ਕੋਈ ਕੰਮ ਨਹੀਂ ਰਿਹਾ ਤੇ ਪੈਸਾ ਵੀ ਜਾ ਰਿਹਾ ਹੈ ਇਸ ਤਰ੍ਹਾਂ ਕਿੱਥੇ ਜਾਓਗੇ ਬੇਬਸ ਹੋ ਕੇ ਹੁਣ ਇਸ ਤੋਂ ਬਾਅਦ ਕੀ ਤੁਸੀਂ ਕਹਿੰਦੇ ਗੈਂਗਸਟਰ ਮਾਰਿਓ ਫਰੋਟੀਆਂ ਲੈਂਦੇ ਆ ਨਾ ਯਾਰਾ ਤਾਂ ਬਿਨਾ ਫਰੋਟੀ ਤੋਂ ਸਾਰਾ ਕੁਝ ਮੇਰਾ ਘਰੋਂ ਜਾੜੀ ਜਾਂਦੇ ਨੇ ਇਹ ਗੈਂਗਸਟਰ ਨਹੀਂ ਜਿਹੜੇ ਇੱਕ ਬਜ਼ੁਰਗ ਦੇ ਨਾਲ ਇੰਨਾ ਧੱਕਾ ਕਰਦੇ ਨੇ ਅਕਲ ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ ਕਿ ਮੈਂ ਫਿਰ ਦੇਖੋ ਮੇਰੇ ਅਕਾਊਂਟ ਨਾਲ ਜੁੜੀ ਹੋਈ ਗੱਲ ਤੁਸੀਂ ਕਰੋੜਾਂ ਦੀ ਗੱਲ ਨਹੀਂ ਹੈ ਭਾਵੇਂ ਉਹ 10 ਰੁਪਏ ਨੇ ਯਾਰ ਗੱਲ ਮੁਕਦੀ ਹੈ ਕੀ ਕਿ ਭਾਵੇਂ 100 ਰੁਪਏ ਇੱਕ ਐਡੇ ਵੱਡੇ ਸਟਾਰ ਦੇ ਮਾਪੇ ਨੂੰ ਇੱਥੇ ਬੈਠਣਾ ਪੈ ਰਿਹਾ ਬਦਕਿਸਮਤੀ ਹੈ ਬੇਤਾ ਸਾਡੀ ਬਦਕਿਸਮਤੀ ਹੈ ਸਾਡੀ ਅਸੀਂ ਸਭ ਕੁਝ ਖੋਹ ਵੀ ਲਿਆ ਪਰ ਦੁੱਖ ਉਹ ਤੋਂ ਹੁੰਦਾ ਜਦੋਂ ਕ੍ਰਿਮੀਨਲ ਨੇ ਤਾਂ ਪੁੱਤ ਮਾਰਿਆ ਪਰੰਤੂ ਪ੍ਰਸ਼ਾਸਨ ਕੀ ਕਰਦਾ ਇਹ ਤਾਂ ਘਰ ਜਾਣ ਘਟੋ ਘਟ ਗਿਆ ਇਹਨਾਂ ਦਾ ਕੀ ਮਾਰਾ ਕਰਦੇ ਆ ਯਾਰ ਅਸੀਂ ਇੱਕ ਪਾਸੇ ਸਰਕਾਰ ਕਰੀਏ ਗੈਂਗਸਟਰ ਹੀ ਰਹਿਣ ਜਿੱਥੇ ਜਾਣਗੇ ਤੇ ਸਰਕਾਰ ਨੰਬਰ ਵੀ ਜਾਰੀ ਕਰਦੀ ਹੈ ਵੀ ਸਾਨੂੰ ਕੋਈ ਵੀ ਦਿੱਕਤ ਨਹੀਂ। ਤੁਸੀਂ ਗੈਂਗਸਟਰ ਕਿਉਂ ਨੂੰ ਮੰਨਦੇ ਹੋ? ਫਰੋਟੀਆਂ ਲੈਣਾਂ ਨੂੰ ਮੰਨਦੇ ਹੋ? ਬਿਲਕੁਲ। ਉਹ ਤਾਂ 5 ਲੱਖ 10 ਲੱਖ 20 ਲੱਖ ਮੰਗਦੇ ਹੋਣਗੇ। ਆਹ ਕੌਣ ਨੇ? ਦੱਸੋ। ਨਾਲੇ ਬਸ ਤਾਂ ਅਸਲੀ ਇਹਨਾਂ ਨੂੰ ਕਿਉਂ ਸੁਣਦ ਦਿੱਤੀ ਜਾ ਰਹੀ ਹੈ? ਇਹਨਾਂ ਨੇ ਸਰਕਾਰ ਕਿਉਂ ਹੱਕ 'ਚ ਹੋਈ ਖੜੀ ਹੈ? ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਸੇਫ ਕਰੀ ਬੈਠੇ ਆ? ਕੁਸ਼ਤ ਬੀਜੇਪੀ ਵਾਲਿਆਂ ਨੇ ਕਰ ਲੈ। ਕੁਝ ਝਾੜੂ ਵਾਲੇ ਨੇ ਕਰ ਲੇ ਇਹਨਾਂ ਨੂੰ ਕੀ ਕਹੋਂਗੇ ਅੱਜ ਕੀ ਮੰਗ ਕੇ ਲੈ ਕੇ ਆਏ ਸੀ ਹੁਣ ਡੀਏਜੀ ਮੈਂ ਡੀਏਜੀ ਸਾਹਿਬ ਕੋਲੇ ਆਪਦਾ ਦੁੱਖ ਲੈ ਕੇ ਆਇਆ ਹਾਂ ਮੈਂ ਉਹਨਾਂ ਦਾ ਸੀਨੀਅਰ ਅਫਸਰ ਨੂੰ ਇਹ ਹੀ ਪੁੱਛਣਾ ਚਾਹੁੰਦਾ ਮੈਂ ਜੋ ਡੀਏਜੀ ਸਾਹਿਬ ਨੂੰ ਵੀ ਜਨਾਬ ਮੈਨੂੰ ਐ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਫਾਫਾ ਕਿਉਂ ਨਹੀਂ ਖੁੱਲਦਾ ਪਾਚੀ ਜੀ ਪੁੱਛਣੀ ਚਾਹੁੰਦਾ ਮੰਦ ਨੂੰ ਮਨ ਨਾਲ ਕੋਈ ਆਉਂਦਾ ਹੋਇਆ ਕਿਉਂਕਿ ਮੈਨੂੰ ਡੀਜੀਪੀ ਸਾਹਿਬ ਨੇ ਰਾਹ ਨਹੀਂ ਪਾਈ ਗਨ ਰਾਇ ਸਾਹਿਬ ਨੇ ਕੋਈ ਰਾਹ ਨਹੀਂ ਗਾਈ ਪਈ ਗੱਲ ਉਦੋਂ ਦਾ ਇੱਥੇ ਤੁਰਿਆ ਫਿਰਦਾ ਮੇਰੀ ਤੁਸੀਂ ਐ ਕਰਦੇ ਕਿਉਂ ਸਾਡੀ ਗੱਲ ਸਿਰੇ ਕਿਉਂ ਨਹੀਂ ਲਾਉਂਦੇ ਪਹਿਲੀ ਗੱਲ ਤਾਂ ਜਸਟਿਸ ਦੀ ਗੱਲ ਹੈ ਕੇਵਲ ਸ਼ੂਟਰ ਤੁਹਾਡੇ ਕੋਲੇ ਨੇ ਉਹ ਤੋਂ ਅਗਲੀ ਗੱਲ ਨਹੀਂ ਖੁੱਲਦੀ ਕੀ ਪਤਾ ਹੁਣ ਇਹਨਾਂ ਦੇ ਮਨ ਦੇ ਵਿੱਚ ਕੀ ਹੈ ਅਸੀਂ ਕੀ ਮਾਰਾ ਕੀਤਾ ਯਾਰ ਮਾਨਸਾ ਪੁਲਿਸ ਦਾ ਸਵੇਰ 5 ਵਜੇ ਮੇਰੇ ਪੁੱਤ ਦੇ ਕਤਲ ਹੁੰਦਾ 7:30 ਤੱਕ ਮਾਨਸਾ ਪੁਲਿਸ ਨੇ ਨਾਕਾ ਨਹੀਂ ਲਾਇਆ ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਗਏ ਕਹਿੰਦੇ ਗੱਡੀ ਲਈ ਖੜੇ ਨੇ ਵਾਟਰ ਬਾਕਸ ਦੇ ਉੱਤੇ ਖਿਆਲੇ ਦੇ ਬਲੈਰੋ ਗੱਡੀ ਨੇ ਟਾਕੀਆਂ ਖੁੱਲੀਆਂ ਹੋਈਆਂ ਖੜੀਆਂ ਸੀ ਸੈਕਟਰੀਆ ਪੰਚਾਇਤ ਦੇ ਵਿੱਚ ਜਿਹੜਾ ਮੈਂ ਲੈਣ ਆਇਆ ਫੇਰ ਜਾ ਕੇ ਉਹਨਾਂ ਕੋਲੇ ਗਏ ਵੀ ਭਾਈ ਫੜ ਲਓ ਇੱਥੇ ਗੈਂਗਸਟਰ ਬੈਠਿਆ ਕਹਿੰਦੇ ਫੋਰਸ ਆਉਗੀ ਫੇਰ ਫੜਾਂਗੇ ਯਾਰ ਤਾਹੇ ਦਾ ਬਤੀਰਾ ਕਿਹੜੇ ਗੈਂਗਸਟਰ ਫੜੋਗੇ ਤੁਸੀਂ ਉਹੀ ਡਰਾਮੇ ਕਰੀ ਜਣੋ ਜਾਂ ਗਰੀਬਾਂ ਦੇ ਜਵਾਕ ਮਾਰ ਦਊ ਘਰਾਂ 'ਚ ਜਾ ਜਾ ਕੇ ਗੈਂਗਸਟਰ ਬੰਦਾ ਮੂ ਵੀ ਨਹੀਂ ਕਰਦੇ ਤੁਸੀਂ ਅਗਰ ਵਿਧਾਨ ਸਭਾ ਸੈਸ਼ਨ 'ਚ ਵੀ ਬੈਠੇ ਸੀ ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ ਇੱਕ ਹੌਸਲਾ ਦਿੱਤਾ ਗਿਆ ਸੀ ਲੱਗਦਾ ਵੀ ਉਹ ਪੂਰ ਚੜਦੇ ਆ ਜਾਂ ਕੱਲੀਆਂ ਗੱਲਾਂ ਨਾ ਨਾ ਇਹ ਸਰਕਾਰ ਤੋਂ ਪੱਲੋ ਇਸ ਪ੍ਰਤੋ ਬਿਲਕੁਲ ਫੇਲ ਹੈ ਜੀ ਬਿਲਕੁਲ ਮੈਂ ਤਾਂ ਮੈਦਾਨ ਇਹਨਾਂ ਦੀ ਨਿੰਦਿਆ ਕਰਨ ਨੂੰ ਜੀਵ ਨਹੀਂ ਕਰਦਾ ਬਾਈ ਜੀ 4 ਸਾਲ ਹੋ ਗਏ ਇੱਕੋ ਗੱਲ ਰਿਪੀਟ ਕਰੀ ਜਾਂਦੇ ਇੱਕੋ ਗੱਲ ਰਿਪੀਟ ਕਰੀ ਜਾਂਦੇ ਕੋਈ ਫਾਇਦਾ ਨਹੀਂ ਇਸ ਗੱਲ ਦਾ ਠੀਕ